ਦੇਖੋ, ਹਸਪੀਟਲ ਦੇ ਵਿੱਚ ਜਿਹੜਾ ਹੈਗਾ, ਉਹ ਚਾਹੇ ਰਾਜਪੁਰਾ ਦਾ ਹਸਪੀਟਲ ਹੋਵੇ ਜਾਂ ਪਟਿਆਲੇ ਦੇ ਹੋਣ ਜਾਂ ਜਿਹੜਾ ਪਾਤੜਾਂ, ਜਿੱਥੇ ਜ਼ਿਆਦਾ ਅ, ਕਿਸਾਨਾਂ ਦਾ ਜਮਾਵੜਾ ਹੈਗਾ, ਉੱਥੇ ਸਾਡੀ ਸਾਰਾ ਪੂਰਾ ਬੰਦੋਬਸਤ ਹੈ ਜੀ। ਐਂਬੂਲੈਂਸਸ ਹੈ, ਮੈਡੀਸਿਨਸ ਹੈ, ਸਟਾਫ ਹੈ ਔਰ ਜਿਹੜੇ ਬੈਕਅਪ ਜਿਹੜੇ ਹਸਪੀਟਲਸ ਹੈਗੇ ਆ, ਚਾਹੇ ਸਿਵਲ ਹਸਪਤਾਲ ਰਾਜਪੁਰਾ ਹੋਵੇ, ਪਟਿਆਲੇ ਦਾ ਮੈਡੀਕਲ ਕਾਲਜ ਹੋਵੇ ਜਾਂ ਮਾਤਾ ਕੌਸ਼ੱਲਿਆ ਹਸਪਤਾਲ ਜਾਂ ਪੂਰੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਹਸਪਤਾਲ ਆ ਸਾਡੇ, ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ, ਬਠਿੰਡਾ ਔਰ ਜਿਹੜਾ ਅ, ਤੁਹਾਡੇ ਮ- ਮਤਲਬ ਅ, ਅੱਗੇ ਮੁਕਤਸਰ ਸਾਹਿਬ, ਜਿੰਨੇ ਵੀ ਬਾਰਡਰ ਡਿਸਟ੍ਰਿਕਟ ਆ, ਸਾਰਿਆਂ ਦੇ ਹਸਪਤਾਲ ਜਿਹੜੇ ਹੈਗੇ ਆ ਜੀ, ਉਹ they are on high alert. Ambulance ਸਾਡੇ ਕੋਲ ਪੂਰੀਆਂ ਲੱਗੀਆਂ ਹੋਈਆਂ, ਬਟ ਮੈਂ ਫਿਰ ਵੀ I hope and pray that better sense will prevail. ਮੈਂ ਉਮੀਦ ਵੀ ਕਰਦਾ ਔਰ ਬੇਨਤੀ ਵੀ ਕਰਦਾ ਸਾਰਿਆਂ ਨੂੰ ਕਿ ਰਿਸਟ੍ਰੇਨ ਦੀ ਲੋੜ ਹੈ। ਜਿਹੜਾ ਮਸਲੇ ਦਾ ਹੱਲ ਹੈ, ਇੱਕ ਤਾਂ ਪਹਿਲੀ ਗੱਲ ਇਹ ਹੈ ਵੀ ਜੋ ਸੰਵਿਧਾਨ ਹੱਕ ਦਿੰਦਾ ਕਿਸਾਨਾਂ ਨੂੰ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾ ਸਕਣ ਤੇ ਆਪਣਾ ਜਾ ਕੇ ਸ਼ਾਂਤਮਈ ਦੇ ਅੰਦੋਲਨ ਕਰ ਸਕਣ, ਪਹਿਲਾਂ ਵੀ ਕਰ ਸਕੇ ਔਰ ਇੱਕ ਰਿਕਾਰਡ ਹੈ ਕਿਸਾਨਾਂ ਦਾ, ਇਹਨਾਂ ਨੇ ਕਦੇ ਵੀ ਵਾਇਲੈਂਸ ਨਹੀਂ ਕੀਤੀ। ਔਰ ਮੈਂ ਹਰਿਆਣਾ ਦੀ ਸਰਕਾਰ ਨੂੰ ਉਚੇਚੇ ਤੌਰ ਤੇ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਉਹਨਾਂ ਨੂੰ ਕੋਈ ਹੱਕ ਨਹੀਂ ਹੈ। ਉਹਨਾਂ ਦੀਆਂ ਮੰਗਾਂ ਦਾ ਸੰਬੰਧ ਕੇਂਦਰ ਸਰਕਾਰ ਨਾਲ ਹੈ। ਹਰਿਆਣਾ ਤਾਂ ਵਿਚਾਲੇ ਇੱਕ ਨੈਸ਼ਨਲ ਹਾਈਵੇ ਪੈਂਦਾ, ਉਹ ਨੈਸ਼ਨਲ ਹਾਈਵੇ ਤੇ ਜਾਂਦੇ ਆ, ਉਹਨਾਂ ਨੂੰ ਨਹੀਂ ਰੋਕਣਾ ਚਾਹੀਦਾ ਉਹਨਾਂ ਨੂੰ। ਅਹ ਕਿਸਾਨਾਂ ਦਾ ਹੱਕ ਹੈ ਔਰ ਇਹ ਮਾਨਯੋਗ ਸੁਪਰੀਮ ਕੋਰਟ ਵੀ ਕਹਿ ਚੁੱਕੀ ਹੈ ਔਰ ਸਾਡਾ ਸੰਵਿਧਾਨ ਵੀ ਕਹਿੰਦਾ ਕਿ ਜਿਹੜਾ ਉਹਨਾਂ ਨੂੰ ਜਿਹੜਾ ਰਾਈਟ ਟੂ ਪ੍ਰੋਟੈਸਟ ਜਿਹੜਾ ਹੈਗਾ, ਇਹ ਫੰਡਾਮੈਂਟਲ ਰਾਈਟਸ ਦੇ ਵਿੱਚੋਂ ਮੰਨਿਆ ਜਾਂਦਾ। ਪੀਸਫੁਲ ਪ੍ਰੋਟੈਸਟ ਜਿਹੜਾ, ਉਹਨੂੰ ਫੰਡਾਮੈਂਟਲ ਰਾਈਟ ਮੰਨਿਆ ਜਾਂਦਾ ਚਾਹੀਦਾ ਔਰ ਕਿਸਾਨ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਹੈਗਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੋ ਵੀ ਪ੍ਰੋਵੋਕੇਸ਼ਨ ਹੋਵੇ, ਕਿਉਂਕਿ ਜਿਹੜਾ ਉਹਨਾਂ ਨੂੰ ਅ, ਹੋ ਸਕਦਾ ਇਹ ਪਹਿਲਾਂ ਕਿਸਾਨ ਲੀਡਰ ਸਿੰਘੂ ਬਾਰਡਰ ਤੇ ਕਹਿੰਦੇ ਹੁੰਦੇ ਸੀ ਵੀ ਜੇ ਅਸੀਂ ਪੀਸਫੁਲ ਰਵਾਂਗੇ ਤਾਂ ਆਪਾਂ ਜਿੱਤਾਂਗੇ, ਜੇ ਸ਼ਾਂਤਮਈ ਰਵਾਂਗੇ ਆਪਾਂ ਜਿੱਤਾਂਗੇ, ਜੇ ਵਾਇਲੈਂਸ ਹੁੰਦੀ ਹੈ ਤਾਂ ਫਿਰ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਜਿੱਤੇਗੀ ਜਾਂ ਹਰਿਆਣਾ ਸਰਕਾਰ ਜਿੱਤੇਗੀ। ਸੋ ਆਪਣਾ ਵੀ ਇਸੇ ਵਿੱਚ ਹੈ ਕਿ ਅਸੀਂ ਵੀ ਜਿਹੜਾ ਹੈਗਾ ਉਹ ਸ਼ਾਂਤਮਈ ਰਹੀਏ।
ਡਾਕਟਰ ਸਾਹਿਬ, ਅਰਥ ਮੂਵਿੰਗ ਮਸ਼ੀਨਸ, ਪੋਕਲੇਨ ਵਗੈਰਾ ਉੱਥੇ ਪਹੁੰਚੀਆਂ ਨੇ ਔਰ ਹਰਿਆਣਾ ਗਵਰਨਮੈਂਟ ਨੇ ਪੰਜਾਬ ਦੇ ਦੋ ਬੰਦਿਆਂ ਤੇ ਪਰਚਾ ਦਰਜ ਕਰਤਾ ਗਿਆ, ਜਦ ਕਿ ਟੈਰੀਟਰੀ ਹਾਲੇ ਤੱਕ ਪੰਜਾਬ ਹੈ। ਡਰੋਨ ਵੀ ਪੰਜਾਬ 'ਚ ਅੱਜ ਵੀ ਆਏ ਨੇ, ਅੱਜ ਵੀ ਉਹਨਾਂ ਟੀਅਰ ਗੈਸ ਛੱਡੀ ਪੰਜਾਬ ਟੈਰੀਟਰੀ।
ਦੇਖੋ, ਇਹ ਜਿਹੜੀ ਇੱਕ ਹੁੰਦਾ ਨਾ ਜੀ, ਤੁਸੀਂ ਜਦੋਂ ਕਿਸੇ ਨੂੰ ਪ੍ਰਵੋਕ ਕਰਦੇ ਹੋ, ਪੰਜਾਬੀ ਚ ਕਹਿੰਦੇ ਜਦੋਂ ਸਬਰ ਦਾ ਪਿਆਲਾ ਭਰ ਜਾਂਦਾ ਕਿਸੇ ਦਾ ਨਾ ਜੀ। ਤੁਸੀਂ ਟੀਅਰ ਗੈਸ ਸ਼ੈਲ ਦੀ ਗੱਲ ਕੀਤੀ ਹੈ ਜੀ, ਵਾਟਰ ਕੈਨਨ ਯੂਜ਼ ਕਰਦੇ ਸੀਗੇ, ਟੀਅਰ ਗੈਸ ਸ਼ੈਲ ਡਰੋਨ ਨਾਲ ਪਹਿਲੀ ਵਾਰੀ ਕਿਸਾਨਾਂ ਤੇ ਯੂਜ਼ ਹੋਇਆ, ਮੈਨੂੰ ਲੱਗਦਾ ਦੁਨੀਆ 'ਚ ਨਹੀਂ ਕਿਤੇ ਹੋਇਆ ਜੋ ਅਤਿਆਚਾਰ ਹੋਇਆ। ਔਰ ਪਹਿਲੀ ਵਾਰੀ ਜਿਹੜੀਆਂ ਪਲਾਸਟਿਕ, ਚਾਹੇ ਪੈਲੇਟਸ ਹੈ ਚਾਹੇ ਬੁਲੇਟਸ ਹੈ, ਉਹਨਾਂ ਦਾ ਇਸਤੇਮਾਲ ਹੋਇਆ। ਬਹੁਤ ਸਾਰੇ ਕਿਸਾਨ ਆ ਜਿਹੜੀ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਗਈ ਹੈ, ਹੈਡ ਇੰਜਰੀ ਹੋਈ ਹੈ, ਹੱਡੀਆਂ ਟੁੱਟੀਆਂ। ਮਤਲਬ ਇੰਨੀ ਜ਼ਿਆਦਾ ਵਾਇਲੈਂਸ ਜਿਹੜੀ ਹੈਗੀ ਆ ਉਹ ਅੰਨਦਾਤਾ ਦੇ ਖਿਲਾਫ, ਉਹ ਕਿਸੇ ਵੀ ਤਰੀਕੇ ਨਾਲ ਜਸਟੀਫਾਈਡ ਨਹੀਂ ਹੈ। ਹਰਿਆਣਾ ਸਰਕਾਰ ਦੀ ਮੈਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ। ਉਹਨਾਂ ਨੂੰ ਇਹ ਬਿਲਕੁਲ ਉਹਨਾਂ ਨੂੰ ਕਰਨ ਦਾ ਕੋਈ ਹੱਕ ਨਹੀਂ ਹੈ, ਕਿਸੇ ਨੇ ਕੋਈ ਹੱਕ ਨਹੀਂ ਦਿੱਤਾ। ਪੰਜਾਬ ਦੀ ਟੈਰੀਟਰੀ ਦੇ ਵਿੱਚ ਉਹ ਅੰਮ੍ਰਿਤਸਰ ਤੋਂ ਚੱਲੇ ਹੋਏ ਆ, ਸ਼ਾਂਤਮਈ ਰਹੇ ਆ, ਉਹਨਾਂ ਨੂੰ ਪ੍ਰਵੋਕ ਨਾ ਕੀਤਾ ਜਾਵੇ। ਮੈਂ ਫਿਰ ਵੀ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਤੁਹਾਨੂੰ ਪ੍ਰਵੋਕ ਕਰਨਗੇ, ਕਿਉਂਕਿ ਉਹ ਤੁਹਾਡੇ ਮਸਲੇ ਦਾ ਹੱਲ ਜੇ ਨਹੀਂ ਕਰ ਸਕਦੇ ਤਾਂ ਉਹ ਤੁਹਾਨੂੰ ਪ੍ਰਵੋਕ ਕਰਨਗੇ ਕਿ ਵਾਇਲੈਂਸ ਹੋਵੇ ਤੇ ਤੁਹਾਨੂੰ ਬਦਨਾਮ ਕੀਤਾ ਜਾਵੇ। ਉਹਨਾਂ ਨੂੰ ਇਹ ਮੌਕਾ ਨਾ ਦਈਓ। ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਤੁਸੀਂ ਮਤਲਬ ਸ਼ਾਂਤਮਈ ਰਹਿਣਾ ਹੈਗਾ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਹਰਿਆਣਾ ਸਰਕਾਰ ਨੂੰ ਕੋਈ ਹੱਕ ਨਹੀਂ ਹੈ ਕਿ ਸਾਡੇ ਪੰਜਾਬ ਦੀ ਟੈਰੀਟਰੀ ਤੇ, ਪੰਜਾਬ ਦੇ ਕਿਸਾਨਾਂ ਦੇ ਉੱਤੇ। ਪੰਜਾਬ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੀਆਂ ਮਤਲਬ ਚਾਰ ਵਾਰੀ ਜਿਹੜੀ ਹੈਗੀ ਆ ਉਹ ਤਿੰਨ ਚਾਰ ਵਾਰੀ ਗੱਲਬਾਤ ਕਰਾਈ ਆ, ਫਿਰ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਸਾਹਮਣੇ ਲਿਆ ਕੇ ਬਿਠਾਇਆ। ਕੇਂਦਰ ਸਰਕਾਰ ਨੂੰ ਇੱਕ ਵਾਇਬਲ ਜਿਹੜੀ ਆਪਸ਼ਨ ਹੈ ਔਰ ਉਹਨਾਂ ਨੂੰ ਇੱਥੋਂ ਤੱਕ ਕਿ ਜਿਹੜੇ ਸਾਰੇ ਕਿਸਾਨਾਂ ਦੇ ਗੁੱਟ ਆ, ਜਿਵੇਂ ਪਹਿਲਾਂ ਬੱਤੀ ਜਥੇਬੰਦੀਆਂ ਨਾਲ, ਚਾਲੀ ਨਾਲ, ਜਿਹੜਾ ਕਿ ਆਲ ਇੰਡੀਆ ਐਸਕੇਐਮ ਹੈ, ਸਾਰਿਆਂ ਨਾਲ ਗੱਲ ਕਰਨੀ ਚਾਹੀਦੀ ਹੈ, ਸਾਰੇ ਸਟੇਕ ਹੋਲਡਰ ਨਾਲ ਗੱਲ ਕਰਨੀ ਚਾਹੀਦੀ ਹੈ, ਸਾਰੀਆਂ ਜਿਹੜੀਆਂ ਪਾਰਟੀਆਂ ਨੂੰ ਬੁਲਾਉਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ, ਸਾਰੇ ਸਟੇਕ ਹੋਲਡਰਸ ਨਾਲ ਗੱਲ ਕਰਨ, ਸਾਰੀਆਂ ਪਾਰਟੀਆਂ ਨੂੰ ਬੁਲਾਉਣ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹ ਖੁਦ ਜਿਹੜੇ ਹੈਗੇ ਆ ਇਹਦੇ ਬਾਰੇ ਬਹੁਤ ਚਿੰਤਤ ਹੈ, ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਕਰਦੇ ਆ ਮੀਡੀਏਸ਼ਨ ਦੀ, ਉਹਨਾਂ ਨੂੰ ਬੁਲਾਉਣ, ਉਹਨਾਂ ਕੋਲੇ ਬਹੁਤ ਸਾਰੇ ਮਸਲਿਆਂ ਦੇ ਹੱਲ ਹੈ, ਉਹਨਾਂ ਨੂੰ ਬੁਲਾਉਣ, ਸਾਰੇ ਮੁੱਖ ਮੰਤਰੀਆਂ ਨੂੰ ਬੁਲਾਉਣ। ਆਫਟਰ ਆਲ ਜਿਹੜਾ ਐਗਰੀਕਲਚਰ ਹੈ ਸਟੇਟ ਸਬਜੈਕਟ ਹੈ, ਜੋ ਐਗਰੀਕਲਚਰ ਟ੍ਰੇਡ ਹੈ ਇਹ ਕੇਂਦਰ ਦਾ ਕੰਮ ਹੈ ਜੀ, ਲੇਕਿਨ ਜੋ ਐਗਰੀਕਲਚਰ ਇਟਸੈਲਫ ਹੈ ਜੀ ਉਹ ਸਾਰੇ ਸਟੇਟਸ ਦਾ ਹੱਕ ਹੈ। ਸਟੇਟਸ ਦੇ ਸਟੇਟਸ ਨਾਲ ਡਿਸਕਸ਼ਨ ਹੋਣੀ ਚਾਹੀਦੀ ਹੈ, ਪਾਰਲੀਮੈਂਟ 'ਚ ਡਿਬੇਟ ਹੋਣਾ ਚਾਹੀਦਾ, ਕਿਸਾਨਾਂ ਨਾਲ ਵਿਚਾਰ ਵਟਾਂਦਰਾ ਹੋਣਾ ਚਾਹੀਦਾ। ਆ ਜਿਹੜਾ ਹੈਗਾ ਵੀ ਤੁਸੀਂ ਜਿਹੜੀਆਂ ਪੈਲਟਸ ਯੂਜ਼ ਕਰਨੀਆਂ, ਬੁਲੇਟਸ ਯੂਜ਼ ਕਰਨੀਆਂ, ਹਵਾ ਦੇ ਉੱਤੋਂ ਜਿਹੜੇ ਹੈਗੇ ਆ ਉਹ ਧੂਏ ਵਾਲੇ ਗੋਲੇ, ਉਹ ਮਤਲਬ ਜਿਹੜੇ ਡਰੋਨਸ ਦੇ ਨਾਲ ਬਰਸਾਣੇ, ਇਹ ਕਿਤੇ ਵੀ ਮਤਲਬ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਮਤਲਬ ਤਾਰ-ਤਾਰ ਕਰਦੇ ਆ। ਜੋ ਜੋ ਇਹਨਾਂ ਦੇ ਸਾਹਮਣੇ ਆ, ਜੋ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਕੀਤਾ ਸੀਗਾ, ਉਹ ਸਾਡੇ ਜੋ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ, ਜੋ ਭਗਵੰਤ ਮਾਨ ਜੀ ਨੇ ਕਿਹਾ ਸੀਗਾ, ਜਿਹੜਾ ਸੱਚ ਆ ਉਹਨੂੰ ਪ੍ਰਤਾੜਿਤ ਕੀਤਾ ਜਾ ਸਕਦਾ ਪਰ ਉਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਸੋ ਮੈਂ ਬੇਨਤੀ ਕਰਦਾ ਕੇਂਦਰ ਦੀ ਸਰਕਾਰ ਨੂੰ, ਉਹਦੇ ਬਾਰੇ ਮੈਂ ਉਹਨਾਂ ਨੂੰ ਕਹਿੰਦਾ ਕਿ ਇਮੀਡੀਏਟਲੀ ਵਾਪਸ ਲੈਣ, ਉਹ ਇਮੀਡੀਏਟਲੀ ਪਰਚਾ ਵਾਪਸ ਲੈਣ।
ਡਾਕਟਰ ਸਾਹਿਬ, ਜਿਹੜਾ ਪਰਚਾ ਪਰਚਾ ਕੀਤਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਹਰਿਆਣਾ ਗਵਰਨਮੈਂਟ?
ਇਹ ਜਿਹੜੀ ਸਾਡੀ ਕੇਂਦਰ ਦੀ ਸਰਕਾਰ ਹੈ, ਇਹਨਾਂ ਨੇ ਨਾਰਥ ਈਸਟ ਦੇ ਵਿੱਚ ਜਿਹੜੀਆਂ ਦੋ ਸਟੇਟਸ ਹੈਗੀਆਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਾਣ ਕੇ, ਮੈਂ ਅਵੋਇਡ ਕਰਨਾ ਚਾਹੁੰਦਾ ਕਿ ਦੋ ਸਟੇਟਸ ਦੀਆਂ ਜਿਹੜੀਆਂ ਪੁਲਿਸ ਹੈ ਉਹ ਆਹਮਣੇ ਸਾਹਮਣੇ ਆ ਗਈਆਂ ਸੀ, ਫਾਇਰਿੰਗ ਸ਼ੁਰੂ ਹੋ ਗਈ ਸੀ। ਇਹਨੂੰ ਜਿਹੜਾ ਹੈਗਾ ਇਹ ਪੰਜਾਬ ਇੰਟਰ ਸਟੇਟ ਬਾਰਡਰ ਹੈ, ਇਹਨੂੰ ਇੰਟਰਨੈਸ਼ਨਲ ਬਾਰਡਰ ਨਾ ਬਣਾਓ। ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਬੇਨਤੀ ਕੀਤੀ, ਹੱਥ ਜੋੜ ਕੇ ਮੈਂ ਬੇਨਤੀ ਕਰ ਰਿਹਾ ਕਿ ਇਹਨੂੰ ਜਿਹੜਾ ਤੁਹਾਡਾ ਇਸ ਵੇਲੇ ਬਾਰਡਰ ਹੈ, ਤੁਸੀਂ ਪਾਕਿਸਤਾਨ ਦਾ ਬਾਰਡਰ ਦੇਖ ਲਓ ਵੀ ਉੱਥੇ ਕਿੰਨੀ ਸ਼ਾਂਤੀ ਹੈ ਤੇ ਇੱਧਰ ਕਿੰਨੀ ਅਸ਼ਾਂਤੀ ਹੈ, ਇਹਨੂੰ ਇੱਦਾਂ ਨਾ ਕਰੋ। ਜਿਹੜੇ ਕਿਸਾਨ ਹੈ ਇਸ ਦੇਸ਼ ਦੇ ਆ, ਹਰਿਆਣੇ ਦੇ ਕਿਸਾਨ ਵੀ ਨਾਲ ਹੈ ਇਹਨਾਂ ਦੇ, ਯੂਪੀ ਦੇ ਕਿਸਾਨ ਨਾਲ ਹੈ, ਪੂਰਾ ਦੇਸ਼ ਦਾ ਕਿਸਾਨ ਇਸ ਵੇਲੇ ਇਕੱਠਾ ਹੈ, ਮਜ਼ਦੂਰ ਇਕੱਠੇ ਆ, ਮਜ਼ਦੂਰ ਉਹਨਾਂ ਦੇ ਨਾਲ ਹੈ, ਕਰਮਚਾਰੀ ਉਹਨਾਂ ਦੇ ਨਾਲ ਹੈ, ਛੋਟੇ ਵਪਾਰੀ ਉਹਨਾਂ ਦੇ ਨਾਲ ਹੈ। ਸੋ ਇਸ ਕਰਕੇ ਜਿਹੜੀ ਮੌਕੇ ਦੀ ਨਜ਼ਾਕਤ ਨੂੰ ਸਮਝਣ, ਮੈਂ ਚਾਹੂੰਗਾ ਕਿ ਇਸ ਵੇਲੇ ਜਿਹੜਾ ਦਾਇਤਵ ਹੈ ਉਹ ਮਾਨਯੋਗ ਜਿਹੜੇ ਸਾਡੇ ਪ੍ਰਧਾਨ ਮੰਤਰੀ, ਉਹ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ, ਉਹ ਕਹਿੰਦੇ ਆ ਸਬਕਾ ਸਾਥ ਸਬਕਾ ਵਿਕਾਸ, ਹੁਣ ਕਰਕੇ ਦਿਖਾਉਣ ਦਾ ਮੌਕਾ ਹੈ। ਸਾਰਿਆਂ ਨੂੰ ਬੁਲਾਓ, ਕਿਸਾਨਾਂ ਨੂੰ ਬੁਲਾਓ, ਸਾਰੀਆਂ ਜਥੇਬੰਦੀਆਂ ਬੁਲਾਓ, ਸਾਰੇ ਜਿਹੜੇ ਚੀਫ ਮਿਨਿਸਟਰ ਉਹਨਾਂ ਨੂੰ ਬੁਲਾਓ, ਉਹਨਾਂ ਨਾਲ ਗੱਲ ਕਰੋ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬੁਲਾਓ, ਉਹਨਾਂ ਨਾਲ ਗੱਲ ਕਰੋ। ਹੋਰ ਪ੍ਰਧਾਨ ਮੰਤਰੀ ਦਾ ਕੰਮ ਕੀ ਹੁੰਦਾ ਜੀ? ਬਾਕੀ ਤੁਸੀਂ ਜਿਹੜੇ ਬਾਅਦ 'ਚ ਕਰਨੇ ਉਹ ਕਰੀ ਜਾਈਓ, ਲੇਕਿਨ ਜਿਹੜਾ ਪਹਿਲਾ ਕੰਮ ਹੈ ਇਸ ਵੇਲੇ ਪ੍ਰਧਾਨ ਮੰਤਰੀ ਨੂੰ ਸਾਰਾ ਕੁਝ ਛੱਡ ਕੇ ਇਨੀਸ਼ੀਏਟਿਵ ਲੈਣਾ ਚਾਹੀਦਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹ ਨਾ ਕਰੋ। ਔਰ ਮੈਂ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਆ, ਸਰਕਾਰ ਹੈ, ਗ੍ਰਹਿ ਮੰਤਰੀ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਤਸ਼ੱਦਦ ਨਾ ਕਰੋ, ਅੱਤਿਆਚਾਰ ਨਾ ਕਰੋ ਅੰਨਦਾਤਾ ਦੇ ਉੱਤੇ। ਤੁਹਾਨੂੰ ਰੱਬ ਵੀ ਮਾਫ ਨਹੀਂ ਕਰੇਗਾ, ਤੁਹਾਨੂੰ ਲੋਕ ਵੀ ਮਾਫ ਨਹੀਂ ਕਰਨਗੇ। ਤੁਹਾਨੂੰ ਪਹਿਲਾਂ ਜਿਹੜੀ ਮਾਨਯੋਗ ਅਦਾਲਤ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਡੈਮੋਕ੍ਰੇਸੀ ਦੇ ਵਿੱਚ ਬਹੁਤ ਵੱਡੇ ਫੈਸਲੇ ਕੀਤੇ ਆ ਦੋ। ਕੱਲ੍ਹ ਨੂੰ ਵੱਡੇ ਫੈਸਲੇ ਇਸੇ ਤਰ੍ਹਾਂ ਹੋਰ ਵੀ ਆਉਣਗੇ, ਕਿਸਾਨਾਂ ਦੇ ਹੱਕ 'ਚ ਵੀ ਆਉਣਗੇ। ਸੋ ਮੈਂ ਅਗੇਨ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪਹਿਲੇ ਵਿੱਚ ਤਾਂ ਮੈਂ ਉੱਥੇ ਗਵਾਹ ਸੀਗਾ ਜੀ, ਤੇਰਾਂ ਵਾਰੀ ਸ਼ਾਇਦ ਗੱਲਬਾਤ ਹੋਈ ਸੀ।
ਹਾਂ ਡਾਕਟਰ ਸਾਹਿਬ, ਪੰਜਾਬ
ਗੱਲਬਾਤ ਕਰਨਾ ਮਤਲਬ ਖਾਲੀ ਇਹ ਨਹੀਂ ਹੈ ਕਿ ਤੁਸੀਂ ਉਹਨਾਂ ਨੂੰ ਡਿਲੇ ਕਰੀ ਚਲੋ, ਡਿਲੇ ਕਰੀ ਚਲੋ, ਫਿਰ ਕਹੋ ਜੀ ਤੁਸੀਂ ਹੁਣ ਤਾਂ ਜੀ ਜਿਹੜਾ ਮਾਡਲ ਕੋਡ ਆਫ ਕੰਡਕਟ ਲੱਗ ਗਿਆ, ਹੁਣ ਚੋਣ ਸਹਾਇਤਾ ਲੱਗ ਗਈ, ਹੁਣ ਆਪਾਂ ਇਸ ਤੋਂ ਬਾਅਦ ਕਰਾਂਗੇ। ਵੈਸੇ ਹੀ ਜਿਹੜਾ ਲਾਸਟ ਪਾਰਲੀਮੈਂਟ ਸੈਸ਼ਨ ਹੈ, ਉਹ ਉਸ ਗੱਲ ਨੂੰ ਸਵਾ ਦੋ ਸਾਲ ਹੋ ਗਏ ਸੀ ਜੀ, ਤੇਰਾਂ ਮਹੀਨੇ ਉੱਥੇ ਬੈਠੇ ਰਹੇ ਜੀ, ਸਵਾ ਦੋ ਸਾਲ ਹੋ ਗਏ। ਸਵਾ ਦੋ ਸਾਲ ਦੇ ਵਿੱਚ ਸਰਕਾਰ ਨੇ ਕਿਉਂ ਨਹੀਂ ਫੈਸਲਾ ਲਿਆ? ਹੁਣ ਤੱਕ ਤਾਂ ਐਮਐਸਪੀ ਲਾਗੂ ਹੋ ਜਾਣੀ ਚਾਹੀਦੀ ਸੀ। ਇਹਨਾਂ ਨੇ ਮੰਗਾਂ ਮੰਨੀਆਂ ਸੀ। ਮਾਨਯੋਗ ਪ੍ਰਧਾਨ ਮੰਤਰੀ ਨੇ ਅਨਾਉਂਸ ਕੀਤਾ ਸੀ ਕਿ ਮੈਂ ਕਾਲੇ ਕਾਨੂੰਨ ਵਾਪਸ ਲੈਣਾ ਔਰ ਮੈਂ ਜਿਹੜੀਆਂ ਸਾਰੀਆਂ ਇਹਨਾਂ ਦੀਆਂ ਮੰਗਾਂ ਉਹਨਾਂ ਨੇ ਮੰਨੀਆਂ ਸੀ, ਕੇਸ ਵਾਪਸ ਹੋਣੇ ਚਾਹੀਦੇ ਸੀ। ਜਿਹੜੇ ਤੁਹਾਡੇ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀ ਸੀ, ਉਹਨਾਂ ਨੂੰ ਜੇਲ੍ਹ ਜਾਣਾ ਚਾਹੀਦਾ ਸੀ। ਜਿੰਨੀਆਂ ਬਾਕੀ ਮੰਨੀਆਂ ਸੀ, ਉਹਨਾਂ ਚੋਂ ਕੋਈ ਤਾਂ ਪੂਰੀ ਕੀਤੀ ਹੁੰਦੀ ਇਹਨਾਂ ਨੇ ਨਾ। ਇਹਨਾਂ ਦੇ ਵਿੱਚ ਇਸ ਵੇਲੇ ਜਿਹੜੀ ਸੈਂਟਰ ਦੀ ਗਵਰਨਮੈਂਟ ਹੈ ਔਰ ਜਿਹੜੀ ਹਰਿਆਣੇ ਦੀ ਗਵਰਨਮੈਂਟ ਹੈ ਔਰ ਜਿਹੜੇ ਕਿਸਾਨ ਹੈ, ਇਹਨਾਂ ਦੇ ਵਿੱਚ ਟਰਸਟ ਡੈਫੀਸਿਟ ਹੈ। ਔਰ ਮੈਂ ਇਹਨਾਂ ਨੂੰ ਕਹਿ ਰਿਹਾ, ਮੈਂ ਬਾਰ-ਬਾਰ ਕਹਿ ਰਿਹਾ, ਦੇਖੋ ਤੁਸੀਂ ਨਹੀਂ ਮੰਨੇ, ਤੁਸੀਂ ਬਹੁਤ ਕੁਝ ਕੀਤਾ। ਆ ਚੰਡੀਗੜ੍ਹ 'ਚ ਦੇਖੋ ਜਿਹੜਾ ਸਾਡਾ ਸੀਗਾ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਔਰ ਕਾਂਗਰਸ ਦੇ ਜਿਹੜੇ ਇਕੱਠੇ ਹੋਏ ਸੀ, ਇੰਡੀਆ ਬਲਾਕ ਦੀ ਜਿੱਤ ਹੋਈ ਹੈ। ਮੈਂ ਕਹੂੰਗਾ ਚੰਡੀਗੜ੍ਹ ਦੇ ਵਿੱਚ ਰਾਮ ਰਾਜ ਆ ਗਿਆ। ਤੁਸੀਂ ਸੁਧਰ ਜਾਓ, ਦੇਸ਼ ਦੇ ਵਿੱਚ ਵੀ ਰਾਮ ਰਾਜ ਆਏਗਾ। ਤੁਸੀਂ ਲੱਭਣਾ ਨਹੀਂ ਹੈ। ਤੁਸੀਂ ਹੁਣ ਚੰਡੀਗੜ੍ਹ 'ਚ ਨਹੀਂ ਲੱਭਦੇ, ਫਿਰ ਦੇਸ਼ 'ਚ ਨਹੀਂ ਲੱਭਣਾ। ਲੋਕਾਂ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ। ਮੈਂ ਬੇਨਤੀ ਕਰਦਾ ਕਿ ਤੁਸੀਂ ਭਾਈ ਹੋਸ਼ 'ਚ ਆਓ। ਹਰਿਆਣੇ ਦੀ ਸਰਕਾਰ ਵੀ, ਕੇਂਦਰ ਦੀ ਸਰਕਾਰ ਵੀ, ਕਿਸਾਨਾਂ ਨਾਲ ਗੱਲ ਕਰੋ, ਜਿਹੜੇ ਤੁਹਾਡੇ ਇਲੈਕਟਡ ਰਿਪਰੈਜ਼ੈਂਟੇਟਿਵ ਹੈ, ਮੁੱਖ ਮੰਤਰੀਆਂ ਨਾਲ ਗੱਲ ਕਰੋ, ਸਾਰੀਆਂ ਪਾਰਟੀਆਂ ਨਾਲ ਗੱਲ ਕਰੋ। ਇਹ ਦੇਸ਼ ਜਿਹੜਾ ਸਾਡਾ ਸਾਰਿਆਂ ਦਾ ਹੈਗਾ। ਰੂਲਿੰਗ ਪਾਰਟੀਆਂ ਬਦਲਦੀਆਂ ਰਹਿਣਗੀਆਂ, ਪ੍ਰਧਾਨ ਮੰਤਰੀ ਬਦਲਦੇ ਰਹਿਣਗੇ, ਬਟ ਇਹ ਦੇਸ਼ ਇਸ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦਾ, ਉਹਨਾਂ ਦੀ ਆਵਾਜ਼ ਸੁਣੋ, ਉਹਨਾਂ ਦੀ ਪੀੜਾ ਸਮਝੋ, ਜਿਹਦੇ ਵਿੱਚੋਂ ਕਿਸਾਨ ਤੇ ਮਜ਼ਦੂਰ, ਮਤਲਬ ਮੈਂ ਕਹੂੰਗਾ ਕਿ ਅੱਧੇ ਅੱਧੇ ਤਾਂ ਅੱਧੇ ਨਾਲੋਂ ਜ਼ਿਆਦਾ ਉਹ ਹੈ, ਅੱਧਿਆਂ ਨਾਲੋਂ ਜ਼ਿਆਦਾ ਰੁਜ਼ਗਾਰ ਇਹ ਦਿੰਦੇ ਆ। ਜੇ ਕਰੋਨਾ ਦੇ ਵਿੱਚ ਜੇ ਦੇਸ਼ ਨੂੰ ਬਚਾਇਆ ਕਿਸੇ ਨੇ, ਕਿਸਾਨਾਂ ਨੇ, ਪਿੰਡਾਂ ਨੇ, ਪਿੰਡਾਂ ਦੇ ਮਜ਼ਦੂਰਾਂ ਨੇ ਬਚਾਇਆ, ਜਿਨ੍ਹਾਂ ਨੇ ਜਿਨ੍ਹਾਂ ਨੇ ਕਰੋਨਾ ਦੇ ਵਿੱਚ ਕੰਮ ਕੀਤਾ। ਸਾਰੀ ਇੰਡਸਟਰੀ ਬੰਦ ਹੋ ਗਈ ਸੀ, ਹਵਾਈ ਜਹਾਜ਼ ਬੰਦ ਹੋ ਗਏ ਸੀ, ਰੇਲਵੇ ਬੰਦ ਹੋ ਗਈ ਸੀ, ਇੰਡਸਟਰੀ ਬੰਦ ਹੋ ਗਈ ਸੀ, ਲੇਕਿਨ ਜੋ ਨਹੀਂ ਬੰਦ ਹੋਇਆ ਉਹ ਸਾਡੇ ਪਿੰਡਾਂ ਦਾ ਜਿਹੜਾ ਕਿਸਾਨ ਸੀਗਾ। ਉਹਨਾਂ ਨੇ ਤਾਂ ਹੀ ਦੇਸ਼ ਨੂੰ ਆਤਮ ਨਿਰਭਰ ਬਣਾਇਆ। ਇਹ ਉਹ ਕਿਸਾਨ ਹੈ ਪੰਜਾਬ ਦਾ ਜਿਹਨੇ ਆਪਣੇ ਢਿੱਡ ਤੇ ਕੰਡ ਮਾਰ ਕੇ ਜਦੋਂ ਹਰਿਆ- ਜਦੋਂ ਤੁਹਾਡੇ ਬੰਗਾਲ ਵਿੱਚ ਜਾਂ ਹੋਰ ਦੇਸ਼ਾਂ ਦੇ ਵਿੱਚ, ਆਪਣੇ ਸੂਬਿਆਂ ਦੇ ਵਿੱਚ ਅਕਾਲ ਪੈਂਦੇ ਸੀ, ਉੱਥੇ ਇਹਨਾਂ ਨੇ ਅਨਾਜ ਪਹੁੰਚਾਇਆ, ਇਹਨਾਂ ਨੇ ਲੱਕ ਬੰਨ੍ਹ ਕੇ ਕੰਮ ਕੀਤਾ। ਤੁਸੀਂ ਐਮਐਸਪੀ ਸ਼ੁਰੂ ਕਿਉਂ ਹੋਈ ਸੀ? ਤੁਸੀਂ ਸ਼ੁਰੂ ਕੀਤੀ ਪੰਜਾਬ ਚੋਂ। ਤੁਸੀਂ ਕਿਹਾ ਸੀ ਝੋਨਾ ਬੀਜੋ, ਕਿਸਾਨ ਝੋਨਾ ਨਹੀਂ ਬੀਜਦਾ ਸੀਗਾ। ਤੁਹਾਡੇ ਕਹਿਣ ਤੇ ਉਹਨਾਂ ਨੂੰ ਦੇਸ਼ ਨੂੰ ਉਹਨਾਂ ਨੇ ਸਮਰੱਥ ਬਣਾਇਆ। ਤੁਸੀਂ ਹੁਣ ਇਹਨਾਂ ਦਾ ਇਹ ਨਾ ਅਹਿਸਾਨ ਫਰਾਮਾਸ਼ ਨਹੀਂ ਹੋਣਾ ਚਾਹੀਦਾ। ਕਿਸਾਨ ਦਾ, ਮਜ਼ਦੂਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਦੇਸ਼ ਦੇ ਵਿੱਚ। ਦੇਸ਼ ਇਕੱਲਾ ਤੁਹਾਡਾ ਨਹੀਂ ਹੈ, ਇਹਨਾਂ ਦਾ ਵੀ ਹੈ। ਸਾਰੇ ਜਣੇ ਆਓ ਮਿਲ ਕੇ ਆਪਾਂ, I sincerely hope and pray once again that better sense will prevail ਤੇ ਇੱਕ ਸਰਕਾਰ ਕੋਈ ਸਥਾਈ ਹੱਲ ਲੱਭੇਗੀ, ਇਹਨਾਂ ਨਾਲ ਗੱਲਬਾਤ ਕਰਕੇ ਹੱਲ ਲੱਭੇਗੀ।
ਠੀਕ ਹੈ।